ਹਾਂਜੀ, ਅੱਜ ਆਪਾਂ ਜੋਗਾ ਕਲਾਥ ਹਾਊਸ ਤੇ ਲੈ ਕੇ ਆਏ ਕਿ ਲੋਅਰਾਂ ਦੀ ਬਹੁਤ ਵੱਡੀ ਆਫਰ, ਹਜ਼ਾਰ ਰੁਪਏ ਦੀਆਂ ਸੱਤ ਲੋਅਰਾਂ। ਤੁਸੀਂ ਦੇਖ ਸਕਦੇ ਹੋ, ਲੋਅਰਾਂ ਦੇ ਸਾਈਜ਼ ਵੀ ਸਾਰੇ ਮਿਲ ਜਾਣਗੇ। ਛੋਟੇ ਬੱਚੇ ਦੇ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ, ਥ੍ਰੀ ਐਕਸਲ ਤੱਕ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਹਜ਼ਾਰ ਰੁਪਏ ਸੱਤ ਪੀਸ ਨੇ ਜੀ। ਡਿਜ਼ਾਈਨ ਚੈੱਕ ਕਰ ਲਓ, ਪਲੇਨ ਆ ਜੂਗੀ ਤੇ ਇਹਦੇ ਵਿੱਚ ਆਪਣੇ ਕੋਲ ਸਾਈਡ ਪਾਕਟ ਵੀ ਆ ਜੂਗੀ। ਸਾਈਡ ਤੇ ਜਿਹੜੀ ਗੋਡੇ ਤੇ ਜੇਬਾਂ ਲੱਗੀ ਹੁੰਦੀ ਸਾਈਡ ਪਾਕਟ, ਉਹ ਪੀਸ ਆ ਜਾਣਗੇ ਜੀ। ਤੇ ਤਿੰਨ ਪੱਟੀ ਦੇ ਪੀਸ ਵੀ ਵਿੱਚ ਹੀ ਆ ਜਾਣਗੇ। ਆਪਾਂ ਕੋਈ ਅਲੱਗ ਚਾਰਜ ਨਹੀਂ ਕਰਨਾ ਇਹਨਾਂ ਦਾ। ਹਜ਼ਾਰ ਰੁਪਏ ਦੇ ਸੱਤ ਪੀਸ ਨੇ, ਜੋ ਮਰਜ਼ੀ ਡਿਜ਼ਾਈਨ ਲੈ ਲਓ। ਤੇ ਹੋਰ ਖਾਸ ਆਫਰ, ਜਿਹੜੀ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦੇ ਬਾਜ਼ਾਰ ਚ ਲੋਅਰ ਮਿਲਦੀ ਆ, ਆਪਾਂ ਉਹ ਵੀ ਵਿੱਚ ਹੀ ਦੇਣੀ ਹੈ ਜੀ। ਥੱਲੇ ਜਿੱਪ ਲੱਗੀ ਹੋਈ। ਸਾਈਜ਼ ਜਿਹੜਾ ਮਰਜ਼ੀ ਲੈ ਲਓ, ਚਾਹੇ ਬੱਚੇ ਦਾ ਸਾਈਜ਼ ਲੈ ਲਓ ਤੇ ਚਾਹੇ ਲੈ ਲਓ ਵੱਡਾ ਸਾਈਜ਼, ਸਾਰੇ ਮਿਲਣਗੇ। ਹਜ਼ਾਰ ਰੁਪਏ ਦੇ ਸੱਤ ਪੀਸ। ਤੇ ਜਿਹੜਾ ਮੇਰਾ ਵੀਰ ਸਾਡੇ ਪੇਜ ਨੂੰ ਫੋਲੋ ਕਰਕੇ ਆਊਗਾ ਤੇ ਸ਼ੇਅਰ ਕਰਕੇ ਆਊ ਵੀਡੀਓ ਘੱਟੋ ਘੱਟ ਪੰਦਰਾਂ ਜਣਿਆਂ ਨੂੰ, ਉਹਨੂੰ ਅਸੀਂ ਇੱਕ ਲੋਅਰ ਫ੍ਰੀ ਦੇਣੀ ਆ, ਯਾਨੀ ਕਿ ਹਜ਼ਾਰ ਰੁਪਏ ਦੀਆਂ ਅੱਠ ਲੋਅਰਾਂ ਦੇਣੀ ਜੋ ਮੇਰੇ ਵੀਰ ਨੂੰ। ਆਉਣਾ ਕਿੱਥੇ ਹੈ? ਜੋਗਾ ਕਲਾਥ ਹਾਊਸ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ। ਕੰਟੈਕਟ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ।